Welcome to ਉਹਨਾਂ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਇਹ ਹਾਰਨ ਮਾਰ ਕੇ ਖੁਸ਼ੀ ਪ੍ਰਗਟ ਕਰ ਰਹੇ ਨੇ।
ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਤੁਹਾਨੂੰ golf course ਬਾਰੇ ਅਤੇ ਡਾਊਨਟਾਊਨ ਵਿੱਚ ਜਿੱਥੇ ice hockey ਦਾ ਮੈਚ ਚੱਲ ਰਿਹਾ ਹੈ, ਰੋਜਰ ਪੈਲਸ ਦੇ ਬਾਹਰ ਦੇ ਦ੍ਰਿਸ਼ ਦਿਖਾਏ ਜਾਣਗੇ। ਵੀਡੀਓ ਅੰਤ ਤੱਕ ਦੇਖਿਓ ਜੀ।
ਨਜ਼ਾਰਾ। ਤੇ ਸਾਹਮਣੇ ਇਹ ਨੇ ਜੀ ਕੁਛ ਡਾਊਨਟਾਊਨ ਦੀਆਂ ਹਾਈ ਰਾਈਜ਼ ਬਿਲਡਿੰਗਸ। ਤੇ ਇੱਧਰ Golf ਦੀ ਰੇਂਜ ਆ, ਸ਼ੂਟਿੰਗ ਰੇਂਜ ਆ, ਸ਼ੂਟਿੰਗ ਰੇਂਜ ਆ। ਤੇ ਚਾਰ ਚੁਫੇਰੇ ਤੇ ਨੈੱਟ ਲੱਗਾ ਪਿਆ ਹੈ ਉੱਪਰ ਤੱਕ। ਤੇ ਇੱਥੋਂ ਮਤਲਬ ਕਿ ਪਲੇਅਰ ਨੇ ਉਹ ਆਪਣਾ ਪ੍ਰੈਕਟਿਸ ਕਰਦੇ ਨੇ, ਬਾਲਾਂ ਨੂੰ ਹਿੱਟ ਕਰਦੇ ਨੇ ਤੇ ਆਪਣੇ ਟਾਰਗੇਟ 'ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਇਹ ਓਪਨ ਦੇ ਵਿੱਚ ਗੋਲਫਰ ਖੇਡ ਰਹੇ ਨੇ। ਖੇਡਾਂ ਦਾ ਬੜਾ ਮਹੱਤਵ ਹੈ ਜੀ ਇੱਥੇ। ਖੇਡਾਂ ਪਿੱਛੇ ਬਹੁਤ ਜ਼ਿਆਦਾ ਲੋਕ ਆਪਣਾ ਟਾਈਮ ਔਰ ਪੈਸਾ ਇਨਵੈਸਟ ਕਰਦੇ ਨੇ। ਤੇ ਇੱਦਾਂ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ ਨੇ, ਜਿਨ੍ਹਾਂ ਦੇ ਵਿੱਚ ਆਪਣਾ ਖੇਡਾਂ ਦਾ ਸਮਾਨ ਰੱਖਿਆ ਹੁੰਦਾ ਆ, ਇੱਥੇ ਆਉਂਦੇ ਨੇ। ਉਹ ਛੋਟੀ ਜਿਹੀ ਬੱਗੀ ਜਾਂਦੀ ਆ। Welcome to Victoria Golf Course and Driving Range. ਵਾਹ, ਇਹ ਹੈ ਜੀ golf course. ਕਿੰਨਾ ਸ਼ਾਨਦਾਰ ਤੇ ਕਿੱਡਾ ਵੱਡਾ ਗਰਾਊਂਡ ਹੈ ਇਹ। ਇਹ ਸਾਹਮਣੇ ਕਲੱਬ ਹਾਊਸ ਇਹਨਾਂ ਦਾ ਤੇ ਅਲੱਗ-ਅਲੱਗ ਪੁਆਇੰਟ ਨੇ ਜਿਹੜੇ ਗੋਲਫਰਾਂ ਦੇ। ਸਾਹਮਣੇ ਦੇਖੋ, ਕਿਆ ਬਾਤ ਹੈ, ਉੱਚੀਆਂ ਨੀਵੀਆਂ ਜਗ੍ਹਾਵਾਂ, ਏ ਕਲਾਸ ਲੈਂਡਸਕੇਪਿੰਗ। ਇਹ ਸਾਰਾ ਇਹਨਾਂ ਦਾ ਗੋਰੇ ਲੋਕ ਇਹਨੂੰ ਬਹੁਤ ਖੇਡਦੇ ਨੇ, ਬਹੁਤ ਪਸੰਦ ਕਰਦੇ ਨੇ। ਹਾਏ, ਬਹੁਤ ਸ਼ਾਟ ਲੱਗਣ ਲੱਗਾ ਆਤਾ। ਤੇ ਸਾਹਮਣੇ ਆਪਣਾ ਡਾਊਨਟਾਊਨ। ਇਹ ਕਿੰਨਾ ਪਿਆਰਾ ਪੰਛੀ ਆ। ਇਹ ਹੁਣ ਭਾਈ ਸਾਹਿਬ ਜਾ ਰਹੇ ਨੇ। ਉੱਥੋਂ ਸ਼ਾਟ ਲਾਉਣਗੇ। Very nice. ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸ਼ਾਟ ਲੱਗਣ ਲੱਗਾ ਜੀ, ਮੈਡਮ ਸ਼ਾਟ ਲਾਉਣਗੇ ਪੈਰਾਂ ਨੂੰ ਸੰਤੁਲਨ ਕਰਦੇ ਹੋਏ। ਹਾਂ, ਗੁੱਡ। ਆ ਗਿਆ ਕਿੰਨੀ ਸਪੀਡ ਦੇ ਵਿੱਚ। ਤੇ ਇੱਧਰ ਕੁਛ ਚੱਲ ਰਿਹਾ ਜੀ। ਹੌਲੀ ਹੌਲੀ ਕਿਉਂ ਆ ਗਿਆ, ਗੁੱਡ ਸ਼ਾਟ ਜਾ ਰਹੀ ਹੈ। ਇਹ ਪਿੱਛੇ ਕਿੱਟ ਆ ਇਹਨਾਂ ਦੀ ਤੇ ਹੁਣ ਖੇਡ ਕੇ ਜਾ ਰਹੇ ਨੇ ਕਲੱਬ ਦੇ ਵਿੱਚ। ਇਹ ਮੇਰੇ ਸਾਹਮਣੇ ਇਹ ਚਾਰ ਗਰਾਊਂਡਸ ਨੇ ਜਿਹੜੀਆਂ ਇੱਦਾਂ ਦੀਆਂ। ਇੱਕ ਤਾਂ ਉਹਦੇ ਪਿੱਛੇ ਆ ਤੇ ਇੱਕ ਇਹ ਸਾਹਮਣੇ ਦਿਖ ਰਹੀ ਆ, ਇੱਕ ਇਹ ਵਾਲੀ ਆ ਤੇ ਇੱਕ ਇਹ ਵਾਲੀ ਆ। ਇੱਥੋਂ ਇਹ ਹਿੱਟ ਕਰਦੇ ਨੇ ਤੇ ਉਹ ਸਾਹਮਣੇ ਕਾਫੀ ਲੰਬੀ ਜਗ੍ਹਾ ਦੂਰ ਆ ਜਿੱਥੋਂ ਤੱਕ ਇਹਦਾ ਗਰਾਊਂਡ ਹੈ।
ਸਾਹਮਣੇ ਖੂਬਸੂਰਤ ਖੇਡ ਦਾ ਮੈਦਾਨ ਆ। ਇਹ golf course ਆ ਜੀ। ਇੱਕ ਗਰਾਊਂਡ ਇਹਨਾਂ ਦਾ, ਇੱਕ ਸੈਟਅਪ ਇੱਥੇ ਆ, ਇੱਥੋਂ ਹਿੱਟ ਕਰਦੇ ਨੇ ਤੇ ਉਹ ਅੱਗੇ ਸਾਹਮਣੇ ਆ। ਇੱਕ ਇੱਧਰ ਆ, ਸਾਹਮਣੇ ਦਿਖ ਰਿਹਾ ਆ ਇਹਦਾ ਜਿੱਥੋਂ ਤੱਕ ਬਾਲ ਜਾਂਦੀ ਆ, ਤੇ ਇੱਕ ਇੱਧਰ ਹੋ ਗਈ ਆ, ਥੋੜ੍ਹੀ ਜਿਹੀ ਡਿਫਰੈਂਸ ਆ, ਤੇ ਇੱਕ ਇਹਦੇ ਪਿੱਛੇ ਆ, ਤੇ ਇਹਦੇ ਪਿੱਛੇ ਇਹਨਾਂ ਦਾ ਇਹ ਕਲੱਬ ਹਾਊਸ ਆ।
ਹੁਣ ਅਸੀਂ ਡਾਊਨਟਾਊਨ ਵੱਲ ਜਾ ਰਹੇ ਹਾਂ। ਸਾਹਮਣੇ ਡਾਊਨਟਾਊਨ ਦੀਆਂ ਉੱਚੀਆਂ ਬਿਲਡਿੰਗਾਂ ਦਿਖ ਰਹੀਆਂ ਨੇ ਤੇ ਇੱਥੇ ਰੋਜਰ ਪੈਲਸ ਦੇ ਵਿੱਚ ਆਈਸ ਹਾਕੀ ਦਾ ਮੈਚ ਹੁੰਦਾ ਆ। ਹੁਣ ਇਸ ਸਮੇਂ ਪੈਂਥਰਸ ਜੋ ਅਮਰੀਕਾ ਦੀ ਟੀਮ ਹੈ ਅਤੇ ਆਇਲਰਸ ਜੋ ਐਡਮਿੰਟਨ ਦੀ ਟੀਮ ਹੈ, ਉਹਨਾਂ ਦੇ ਵਿਚਕਾਰ ਫਸਵਾਂ ਮੈਚ ਚੱਲ ਰਿਹਾ ਹੈ। ਤਿੰਨ ਸੈਸ਼ਨ ਹੁੰਦੇ ਨੇ 20-20 ਮਿੰਟ ਦੇ ਵਿੱਚ, ਉਹਦੇ ਵਿੱਚ ਇਹ ਬਰਾਬਰ ਮੈਚ ਹੈ ਹੁਣ ਤੱਕ ਤੇ ਵਾਧੂ ਟਾਈਮ ਦੇ ਵਿੱਚ ਮੈਚ ਦਾ ਫੈਸਲਾ ਹੋਵੇਗਾ। ਵੀਡੀਓ ਅੰਤ ਤੱਕ ਦੇਖਿਓ ਅਤੇ ਵੀਡੀਓ ਨੂੰ ਸ਼ੇਅਰ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਸਾਹਮਣੇ ਰੋਜਰ ਪੈਲਸ ਹੈ, ਜਿੱਥੇ ਗੇਮ ਚੱਲ ਰਹੀ ਹੈ। ਲੋਕ ਸੜਕਾਂ ਦੇ ਤੁਰੇ ਫਿਰਦੇ ਨੇ।
Hold it on the other side on his backhand. McDavid off the boards. Trying to hook it in front. And that was knocked down by Reinhart. Ahead it goes. Here comes Florida. Here they come again. Over the line. It's Luostarinen. A pad stop there by Pickard.
Match ਦੇਖ ਰਹੇ ਦਰਸ਼ਕ।
Now up ahead, it's Podkolzin. On the move, Brown. Can't get the shot off. Podkolzin follows.
Oilers ਦੀ ਟੀਮ ਮੈਚ ਜਿੱਤ ਗਈ ਤੇ ਦਰਸ਼ਕ ਖੁਸ਼ੀ ਮਨਾਉਂਦੇ ਹੋਏ।
ਆ
ਅੱਛਾ, ਜਾਣ ਕੇ
ਡਾਊਨਟਾਊਨ। ਇਹ ਆਇਲਰਾਂ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਇਹ ਹਾਰਨ ਮਾਰ ਕੇ ਖੁਸ਼ੀ ਪ੍ਰਗਟ ਕਰ ਰਹੇ ਨੇ। ਸਾਰੇ ਲੋਕ ਖੁਸ਼ੀ ਦੇ ਵਿੱਚ ਆ ਰਹੇ ਨੇ। ਇਹ ਮੈਚ ਦੇਖ ਕੇ ਸਾਰੀ ਸੰਗਤ ਆ ਰਹੀ ਆ ਤੇ ਹਾਰਨ ਮਾਰ ਮਾਰ ਕੇ ਆਪਣਾ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਵੈਸੇ ਤਾਂ ਇੱਥੇ ਕੈਨੇਡਾ ਦੇ ਹਾਰਨ ਬਿਲਕੁਲ ਨਹੀਂ ਵੱਜਦਾ। ਇਹ ਹੈਲੋ।